ਇੱਕ ਗਰੀਬ ਪਰਿਵਾਰ ਦੇ ਘਰੇ ਬੈਠੇ ਆ ਕਿ ਮਾਤਾ ਆਪ ਦੇ ਜੰਮੇ ਹੋਏ ਢਿੱਡੋਂ ਬੱਚਿਆਂ ਤੋਂ ਤੰਗ ਹੈ। ਬੱਚਾ ਕੌਣ ਆ? ਉਹਨਾਂ ਦਾ ਮੁੰਡਾ, ਜਿਸ ਨੇ ਬਚਪਨ ਬੁਢਾਪੇ ਦੇ ਵਿੱਚ ਉਹਨਾਂ ਦਾ ਇੱਕ ਸਹਾਰਾ ਬਣਨਾ ਸੀ ਤੇ ਉਹ ਮੁੰਡਾ ਉਸ ਨੂੰ ਖਰਾਬ ਕਰ ਰਿਹਾ। ਨਾਲ ਜਿਹੜੇ ਉਸ ਦੀ ਜਨਾਨੀ ਹੈ, ਉਹ ਰਿਲੇਸ਼ਨ ਦੇ ਨਾਲ ਰਹਿ ਰਹੀ ਹੈ ਤੇ ਮਾਤਾ ਕਹਿੰਦੀ ਸਾਨੂੰ ਬਾਰ-ਬਾਰ ਤੰਗ ਕਰਦੀ ਹੈ। ਕੀ ਕਹਾਣੀ ਹੈ ਪੂਰੀ, ਇਹ ਮਾਤਾ ਦੱਸੂਗੀ, ਇਹਨਾਂ ਤੋਂ ਪੁੱਛਦੇ ਹਾਂ। ਮਾਤਾ, ਕੀ ਗੱਲ ਹੈ? ਜਿਹੜਾ ਮੁੰਡਾ ਤੁਸੀਂ ਕਹਿੰਦੇ ਮੈਨੂੰ ਤੰਗ ਕਰਦਾ ਹੈ, ਉਹ ਵਿਆਹਿਆ ਵਰਿਆ ਤੁਹਾਡਾ?
ਇਹ ਵੀਰ ਜੀ, ਮੈਂ ਤੁਹਾਨੂੰ ਦੱਸਦੀ ਆ ਵੀ ਤਲਵੰਡੀ ਪਿੰਡ ਆ ਮੇਰਾ, ਤਲਵੰਡੀ ਭੰਗੀਰੀਆਂ, ਕੁਲਵੰਤ ਕੌਰ ਮੇਰਾ ਨਾਂ ਹੈ। ਇਹ ਜਿਹੜਾ ਮੁੰਡਾ ਜਸਵੀਰ ਸਿੰਘ ਮੇਰਾ ਬੇਟਾ ਏ, ਇਹ ਜਨਾਨੀ ਲੈ ਕੇ ਆਇਆ, ਉਹੀ ਵੀ ਕੋਈ ਵਿਆਹੀ ਨਹੀਂ ਉਹ। ਇਹ ਪਹਿਲਾਂ ਬੁੱਗੀਪੁਰੇ ਵਿਆਹੀ ਸੀ, ਉਹ ਘਰ ਵਾਲਾ ਜਿਉਂਦਾ ਛੱਡ ਕੇ ਆਈ ਵੀ ਹੈ, ਜਿਉਂਦਾ ਛੱਡ ਕੇ ਆਈ ਆ। ਇਹ ਰਹਿ ਰਹੀ ਸੀ ਪਹਿਲਾਂ ਮੋਗੇ ਦੇ ਵਿੱਚ, ਇਹ ਰਹਿ ਰਹੀ ਆ। ਬਹੁਤ ਮੇਰੇ ਨਾਲ ਲੜਾਈ ਕਲੇਸ਼ ਕਰਦਾ ਸੀ, ਮੈਂ ਲਿਆਉਣੀ ਆ, ਮੈਂ ਲਿਆਉਣੀ ਆ। ਮੈਂ ਲਿਆਉਣ ਨਹੀਂ ਸੀ ਦਿੰਦੀ। ਜਦੋਂ ਮੈਂ ਲਿਆਉਣ ਨਹੀਂ ਸੀ ਦਿੰਦੀ ਤੇ ਇਹ ਜ਼ਬਰਦਸਤੀ ਲੈ ਕੇ ਮੇਰੇ ਘਰੇ ਆ ਗਿਆ। ਆਪਦੇ ਪਿਓ ਨੂੰ ਕਹਿੰਦਾ ਇਹਨੇ ਇੱਕ ਹਫ਼ਤਾ ਰਹਿਣਾ ਹੈ। ਉਹ ਸੀਗਾ ਭਲਾ ਮਾਨਸ ਬੰਦਾ, ਉਹ ਕਹਿੰਦਾ ਚੱਲ ਕੋਈ ਨਾ, ਹਫ਼ਤੇ 'ਚ ਚਲੀ ਜਾਊਗੀ। ਮੈਨੂੰ ਨਹੀਂ ਉਹਨੇ ਪੁੱਛਿਆ। ਜਦੋਂ ਇਹ ਲੈ ਆਇਆ ਤੇ ਮੈਂ ਆਪਦੇ ਘਰ ਵਾਲੇ ਨੂੰ ਕਿਹਾ ਵੀ ਤੂੰ ਕੰਮ ਖਰਾਬ ਕੀਤਾ।
ਤੁਹਾਨੂੰ ਨਹੀਂ ਪੁੱਛਿਆ?
ਮੈਨੂੰ ਸਾਨੂੰ ਨਹੀਂ ਪੁੱਛਿਆ।
ਆਦ ਪਿਓ ਨਾਲ ਗੱਲ ਕਰੀ ਮੁੰਡੇ ਨੇ ਵੀ ਮੈਂ ਜਨਾਨੀ ਲੈ ਕੇ ਆਇਆ ਤੇ ਲਿਆਉਣ ਲੱਗਿਆ।
ਹਾਂ ਹਾਂ।
ਨਹੀਂ, ਲਿਆਉਣ ਲੱਗਿਆ ਤੇ ਲੈ ਆਇਆ ਘਰੇ।
ਵੀ ਲਿਆ, ਮੈਂ ਲਿਆਉਣੀ ਵੀ ਇਹਨੇ ਬਾਹਰ ਜਾਣਾ ਏ। ਇਹ ਬਾਹਰ ਦੇ ਜਾਣ ਦੇ ਬਹਾਨੇ ਤੇ ਘਰੇ ਲਿਆਇਆ। ਜਦੋਂ ਇਹ ਘਰੇ ਲਿਆਇਆ ਤੇ ਮੈਂ ਕਿਹਾ ਵੀ ਤੂੰ ਕਾਹਤੋਂ ਲੈ ਕੇ ਆਇਆ ਹੈ? ਫਿਰ ਇੱਥੋਂ ਸਾਡਾ ਲੜਾਈ ਝਗੜਾ ਹੋਣ ਲੱਗ ਗਿਆ। ਫਿਰ ਸਾਨੂੰ ਮੈਨੂੰ ਜੁ- ਸਾਡੇ ਜੁੰਡੇ ਜੰਡੇ ਕੁੱਟ ਮਾਰ ਜਾਣੀ ਬਹੁਤ ਕਰਦੀ ਸੀ। ਆਹ ਮੁੰਡੇ ਦੇ ਘਰ ਵਾਲੀ ਸੀ, ਉਹਨੂੰ ਕੁੱਟਦੇ ਸੀ, ਆਂਦੇ ਸੀ ਵਸਣ ਨਹੀਂ ਦੇਣੀ, ਰਹਿਣ ਨਹੀਂ ਦੇਣੀ। ਇਹਨਾਂ ਨੇ ਕੁੱਟ ਮਾਰ ਕੇ ਉਹ ਵੀ ਕੱਢੀ ਹੈ।
ਤੇ ਜਿਹੜਾ ਮੁੰਡਾ ਬੈਠਾ ਤੁਹਾਡਾ, ਇਹ ਵਿਆਹ ਵਰਿਆ ਸੀ ਇਹ ਵੀ?
ਹਾਂਜੀ।
ਇਹ ਵੱਡਾ ਤੇ ਛੋਟਾ ਤੋਂ?
ਇਹ ਵੱਡਾ ਹੈ ਜੀ ਉਹ ਤੋਂ।
ਇਹ ਵੱਡਾ।
ਇਹ ਦੋ, ਉਹ ਦੋ ਥਾਂ ਛੋਟਾ, ਇੱਕ ਗੁੱਡੀ ਹੈ ਉਹ ਉਹ ਤੋਂ ਵੱਡੀ। ਬਾਕੀ ਫੇਰ ਇਹ ਜਦੋਂ ਕੁੱਟਮਾਰ ਸਾਡੇ ਤੇ ਕਰਨ ਲੱਗ ਗਏ, ਜਾਣੀ ਕਿ ਜ਼ਬਰਦਸਤੀ ਕੁੱਟਮਾਰ ਕਰਨ ਲੱਗ ਗਏ, ਇਹਦੇ ਘਰ ਵਾਲੀ ਭਜਾਈ ਆ ਉਹਨਾਂ ਨੇ ਵੀ ਰਹਿਣ ਨਹੀਂ ਦੇਣੀ ਤੇ ਪੁਲਿਸ ਵਾਲਿਆਂ ਨੂੰ ਚੁਕਾ ਦਿੰਦੀ ਸੀ ਰਾਤਾਂ ਨੂੰ। ਜਦੋਂ ਮੇਰੇ ਬੱਚੇ ਪੁਲਿਸ ਵਾਲਿਆਂ ਨੂੰ ਚੁਕਾ ਦਿੰਦੀ ਸੀ ਤੇ ਅਸੀਂ ਲੋਕਾਂ ਦੇ ਰਾਤਾਂ ਨੂੰ ਬੂਹੇ ਖੜਕਾ, ਕਦੇ ਕਿਸੇ ਦੇ ਘਰੇ ਜਾ, ਸਿਆਲ ਦਾ ਮਹੀਨਾ ਸੀ, ਕੌਣ ਕੋਈ ਬਾਹਰ ਖੋਲ੍ਹਦਾ? ਕਿਸੇ ਨੇ ਬਾਹਰ ਨਾ ਖੋਲ੍ਹਣਾ, ਆਪਦੇ ਯਾਰਾਂ ਮਿੱਤਰਾਂ ਨੂੰ ਫੋਨ ਲਾਉਣਾ ਇਹਨਾਂ ਨੇ ਤੇ ਫਿਰ ਉਹ ਛਡਾ ਕੇ ਲਿਆਉਂਦੇ ਸੀ। ਫਿਰ ਬਸ ਉੱਥੋਂ ਤੋਂ ਸਾਡੇ ਤੇ ਕੁੱਟ ਮਾਰ ਜਾਣੀ ਵੱਡਾ ਟੁੱਕੀ ਹੋਣ ਲੱਗ ਗਈ, ਇਹ ਸਾਡੇ ਤੇ ਕਰਨ ਲੱਗ ਗਏ ਵੀ ਜਾਣੀ ਕਿ ਜੋ ਡਾਂਗ ਸੋਟੀ ਸੀ ਸਾਡੇ ਸਭ ਮਾਰਦੇ ਸੀ। ਕੋਈ ਅ, ਡਾਂਗ ਚੱਕ ਲੈਂਦੀ ਸੀਗੀ ਤੇ ਮੁੰਡਾ ਸੀ, ਇੱਕ ਦੂਜੇ ਨੂੰ ਸਾਨੂੰ ਢਾਹ ਲੈਂਦੇ ਸੀ, ਫੜ ਲੈਂਦੇ ਸੀ। ਉਹ ਮੈਨੂੰ ਫੜ ਲੈਂਦੀ ਸੀ ਤੇ ਮੁੰਡਾ ਇਹਨਾਂ ਦੇ ਮਾਰਦਾ ਸੀਗਾ, ਇਹਦੇ ਘਰ ਵਾਲੀ ਨੂੰ ਕੁੱਟਦੇ ਸੀਗੇ। ਮੁੜ ਕੇ ਤੇ ਉੱਥੋਂ ਕੀ ਹੋਇਆ, ਮੈਂ ਡਰਦੀ ਆਪਦੇ ਬੱਚੇ ਲੁਕਾਉਣ ਦੀ ਮਾਰੀ ਤੇ ਮੈਂ ਉੱਥੋਂ ਆਪਦਾ, ਇਹਨਾਂ ਨੇ ਕੀ ਕੀਤਾ, ਮੁੜ ਕੇ ਸਾਨੂੰ ਘਰੋਂ ਕੱਢਿਆ। ਜਦੋਂ ਸਾਨੂੰ ਘਰੋਂ ਕੱਢਿਆ, ਜਦੋਂ ਸਾਨੂੰ ਇਹ ਰਹਿਣ ਨਹੀਂ ਸੀ ਦਿੰਦੇ, ਸਾਨੂੰ ਇਹਨਾਂ ਨੇ ਘਰੋਂ ਕੱਢਿਆ ਤੇ ਮੈਂ ਆਪਦਾ ਧੀ ਕੋਲੇ ਚਲੀ ਗਈ। ਧੀ ਕੋਲੇ ਤਾਂ ਮੈਂ ਬਾਅਦ ਪਹਿਲਾਂ ਊਂ ਚਲੀ ਗਈ ਹਾਂ। ਮੁੜ ਕੇ ਤੇ ਸਾਨੂੰ ਜਦੋਂ ਇਹਨਾਂ ਨੇ ਨਹੀਂ ਵੜਨ ਦਿੱਤਾ, ਨਹੀਂ ਰਹਿਣ ਦਿੱਤਾ, ਫਿਰ ਅਸੀਂ ਉੱਥੇ ਕੀ ਕਿਰਾਏ ਤੇ ਥਾਂ ਲਿਆ ਤੇ ਆਪਦਾ ਸਮਾਨ ਲਗਾਏ।
ਜਦੋਂ ਅਸੀਂ ਸਮਾਨ ਲਗੇ ਤੇ ਉੱਥੇ ਤਿੰਨ ਸਾਲ ਅਸੀਂ ਪਾਸੇ ਕੱਟਿਆ ਜੀ। ਤਿੰਨ ਸਾਲ ਉੱਥੇ ਰਹਿ ਕੇ ਤੇ ਬਾਅਦ ਵਿੱਚ ਫੇਰ ਅਸੀਂ ਇੱਥੇ ਆਏ। ਇੱਥੇ ਆ ਕੇ ਆ ਹੁਣ ਤੁਸੀਂ ਵੇਖ ਲਓ ਵੀ ਸਰਕਾਰੀ ਥਾਂ ਏ, ਐਡੇ ਐਡੇ ਵੱਡੇ ਵੱਡੇ ਇੱਥੇ ਸੱਪ ਆਉਂਦੇ ਸੀ ਸਿਆ- ਗਰਮੀਆਂ ਦੇ ਮਹੀਨੇ, ਤੇ ਆ ਅਸੀਂ ਰੂੜੀਆਂ ਦੇ ਵਿੱਚ ਬੈਠੇ ਆ ਕੋਲੇ ਦੇ ਵਿੱਚ।
ਹੁਣ ਇਸ ਵਕਤ ਤੁਹਾਨੂੰ ਇਸ ਜਗ੍ਹਾ 'ਚ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਇਸ ਜਗ੍ਹਾ 'ਚ ਰਹਿੰਦਿਆਂ ਨੂੰ ਸਾਨੂੰ ਆ ਤੀਜਾ ਸਾਲ ਚੱਲਦਾ ਹੈ ਜੀ।
ਤੀਜਾ ਸਾਲ।
ਹਾਂਜੀ।
ਉਹ ਜਿਹੜੀ ਤੁਹਾਡੇ ਘਰੇ ਤੁਹਾਡਾ ਮੁੰਡਾ ਲੈ ਕੇ ਆਇਆ ਜਨਾਨੀ ਨੂੰ, ਉਹਨੂੰ ਕਿੰਨਾ ਟਾਈਮ ਹੋ ਗਿਆ ਤੁਹਾਡੇ ਘਰੇ ਆਈ ਨੂੰ?
ਉਹਨੂੰ ਜੀ ਜਿੰਨਾ ਚਿਰ ਸਾਨੂੰ ਹੋ ਗਿਆ ਤੇ ਉਹਨਾਂ ਚਿਰ।
ਛੇ ਛੇ ਸਾਲ ਹੋ ਗਏ ਫਿਰ।
ਹਾਂ, ਉਦੋਂ ਤੋਂ ਹੀ ਸਾਨੂੰ ਇਹਨੇ ਕੱਢਿਆ ਏ।
ਜਦੋਂ ਆਈ ਕਿੰਨਾ ਚਿਰ ਬਾਅਦ ਉਹ ਤੁਹਾਡੇ ਨਾਲ ਕਲੇਸ਼ ਕਰਨ ਲੱਗ ਪਈ ਸੀ?
ਬਸ ਉਹਦੇ ਹੀ ਲੱਗ ਗਈ ਸੀ ਕਲੇਸ਼ ਕਰਨ।
ਤੁਹਾਡੇ ਘਰ ਵਾਲਾ ਤੁਹਾਡਾ ਸਾਥ ਨਹੀਂ ਦਿੰਦਾ ਸੀ?
ਸਾਥ ਸਾਡਾ ਦਿੰਦਾ ਸੀ, ਪਰ ਉਹ ਬੰਦਾ ਥੋੜਾ ਜਿਹਾ ਭਲਾ ਮਾਨਸ ਸੀ, ਉਹ ਪੱਧਰ ਸੀ।
ਹੂੰ ਜੀ।
ਹਾਂ ਹਾਂ, ਤੇ ਉਸੇ ਨੇ ਮੁੜ ਕੇ ਕੀ ਕੀਤਾ, ਜਦੋਂ ਸਾਨੂੰ ਬਾਹਲਾ ਸਾਡੇ ਨਾਲ ਜ਼ਬਰਦਸਤੀ ਕਰਨ ਲੱਗ ਗਏ, ਸਾਨੂੰ ਘਰੋਂ ਕੱਢਤਾ। ਉਹਨਾਂ ਨੇ ਕੀ ਕੀਤਾ, ਬੇਦਖਲ ਕਰਤਾ
ਹੂੰ, ਕਿਹਨੂੰ?
ਮੇਰੇ ਮੁੰਡੇ ਨੂੰ, ਮੇਰੇ ਬੇਟੇ ਨੂੰ, ਉਸ ਨੂੰ ਜਸਵੀਰ ਸਿੰਘ ਨੂੰ, ਇਹਦੇ ਪਿਓ ਨੇ।
ਕਿਹਨੇ ਬੇਦਖਲ ਕਰਤਾ? ਪਿਓ ਨੇ ਕਰਤਾ।
ਜਦੋਂ ਇਹ ਬੇਦਖਲ ਕੀਤਾ ਤੇ ਅਸੀਂ ਰਿਪੋਰਟਾਂ ਰਪਾਟਾਂ ਬਹੁਤ ਦਿੱਤੀਆਂ, ਸਾਡੀ ਜਾਣੀ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਡੀਆਂ ਰਿਪੋਰਟਾਂ ਨਹੀਂ ਸੀ ਚੱਕਦੇ ਤੇ ਇਹਨਾਂ ਦੀ ਰਿਪੋਰਟ ਝੱਟ ਚੱਕ ਲੈਂਦੇ ਸੀਗੇ।
ਹੂੰ ਥਾਣੇ ਤੁਸੀਂ ਕਿੰਨੀਆਂ ਕੁ ਰਿਪੋਰਟਾਂ ਦਿੱਤੀਆਂ?
ਥਾਣੇ 'ਚ ਰਿਪੋਰਟਾਂ ਬਹੁਤ ਦਿੱਤੀਆਂ ਜੀ।
ਪੁਲਿਸ ਪ੍ਰਸ਼ਾਸਨ ਨੇ ਜਮਾਂ ਗੱਲ ਨਹੀਂ ਸੁਣੀ ਤੁਹਾਡੀ?
ਨਾ ਜੀ, ਕਿਸੇ ਨੇ ਨਹੀਂ ਸੁਣੀ।
ਹੂੰ
ਹਾਂ, ਤੇ ਪੰਚਾਇਤ ਵਾਲਿਆਂ ਨੇ ਵੀ ਨਹੀਂ ਗੱਲ ਸੁਣੀ। ਪੰਚਾਇਤ ਵਾਲਿਆਂ ਨੂੰ ਇਹ ਧੱਕ ਦਿੰਦੇ ਸੀ, ਪੰਚਾਇਤ ਵਾਲੇ ਕਹਿ ਦਿੰਦੇ ਸੀ ਵੀ ਇਹ ਜਨਾਨੀ ਦਾ ਪਤਾ ਨਹੀਂ ਵੀ ਸਾਨੂੰ ਕੀ ਕਰ ਦੂਗੀ, ਵੀ ਅਸੀਂ ਨਹੀਂ ਸੁਣਵਾਈ ਕਰ ਸਕਦੇ, ਵੀ ਇਹਦਾ ਪਤਾ ਨਹੀਂ ਵੀ ਇਹ ਕੀ ਸਾਨੂੰ ਸਾਨੂੰ ਇਲਜ਼ਾਮ ਲਾ ਦੇਵੇ।
ਹੂੰ ਜਿਹੜੀ ਜਿਹੜੀ ਜਨਾਨੀ ਤੁਸੀਂ ਕਹਿੰਦੇ ਆ ਵੀ ਤੁਹਾਡਾ ਮੁੰਡਾ ਲੈ ਕੇ ਆਇਆ, ਉਹਦਾ ਪਿੱਛੇ ਤਲਾਕ ਹੋਇਆ?
ਹਾਂਜੀ, ਇਹ ਜੀ ਤਲਾਕ ਉਦੋਂ ਤਾਂ ਨਹੀਂ ਸੀ ਹੋਇਆ ਤੇ ਹੁਣ ਦਾ ਨਹੀਂ ਸਾਨੂੰ ਪਤਾ।
ਹੂੰ ਜੀ।
ਹਾਂਜੀ
ਨਹੀਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਫਲਾਨੇ ਪਿੰਡ ਦੀ ਹੈ, ਇਹ ਮੁੰਡੇ ਨਾਲ ਭੱਜ ਕੇ ਆਈ ਹੈ, ਇਹਨੇ ਤਲਾਕ ਦਿੱਤਾ ਪਿੱਛੇ ਜਾਂ ਨਹੀਂ ਦਿੱਤਾ? ਤੁਹਾਨੂੰ ਸਾਰੀ ਸਟੋਰੀ ਦਾ ਪਤਾ ਸੀ ਉਦੋਂ?
ਹਾਂਜੀ, ਸਾਨੂੰ ਪਤਾ ਸੀ ਉਦੋਂ ਜਦੋਂ ਇਹ ਭੱਜ ਕੇ ਆਈ ਇੱਥੋਂ।
ਹੂੰ
ਹਾਂ, ਸਾਨੂੰ ਇੱਥੇ ਅਸੀਂ ਇਹਨਾਂ ਦੇ ਪਿੰਡ ਗਏ ਸੀ ਜਦੋਂ ਅਸੀਂ ਬੋਨੇ ਰਹਿੰਦੇ ਸੀ, ਤੇ ਉਹਨਾਂ ਨੇ ਸਾਨੂੰ ਸਾਰਿਆਂ ਨੇ ਦੱਸਿਆ ਸੀਗਾ ਉੱਥੋਂ ਦੇ ਨੇ, ਪਿੰਡ ਦਿਆਂ ਨੇ, ਪਰ ਮੈਂ ਨਹੀਂ ਹੁਣ ਜਾਣਦੀ। ਇਹ ਇਹਦਾ ਪਿਓ ਗਿਆ ਸੀ, ਉਹ ਪੁੱਛ ਕੇ ਆਇਆ ਸੀ, ਉਹ ਕਹਿੰਦੇ ਵੀ ਉਹ ਇੱਥੇ ਵੀ ਆਹ ਕੁਛ ਹੀ ਚੱਲਦਾ ਸੀ ਉਹਦਾ।
ਉਹਦਾ ਬੰਦਾ ਹੈਗਾ ਪਿੱਛੇ?
ਹਾਂਜੀ ਹੈਗਾ।
ਹੂੰ ਉਹ ਪਿੱਛੇ ਨਹੀਂ ਆਇਆ ਇਹਦੇ?
ਨਹੀਂ ਜੀ, ਉਹ ਨਹੀਂ ਆਇਆਗਾ, ਸਾਡੇ ਤਾਂ ਨਹੀਂ ਇੱਥੇ ਆਇਆ, ਤੇ ਗਾਂਹ ਦਾ ਸਾਨੂੰ ਪਤਾ ਨਹੀਂ ਵੀ ਮੋਗੇ 'ਚੋਂ ਆਉਂਦਾ ਹੋਵੇ, ਜਿਹਦੇ ਮੋਗੇ 'ਚ ਰਹਿੰਦੀ ਸੀਗੀ।
ਹੂੰ ਹੂੰ
ਹਾਂ, ਉੱਥੋਂ ਤਾਂ ਇਹ ਬਹੁਤ ਚਿਰ ਦੀ ਨਿਕਲੀ ਹੋਈ ਵੀ ਆ। ਇਹ ਕਹਿੰਦੀ ਸੀ ਪਹਿਲਾਂ ਇਹਨੇ ਇਹ ਇਲਜ਼ਾਮ ਲਾਏ ਆ ਕਿ ਕੀਤੀਆਂ ਗੱਲਾਂ ਵੀ ਮੈਂ ਏਜੰਟ ਆ, ਇਹ ਦਿੱਲੀ ਤੀਕ ਤੁਰੀ ਫਿਰੀ ਆ।
ਹੂੰ ਅੱਛਾ।
ਹਾਂ, ਦਿੱਲੀ ਤੀਕ ਤੁਰੀ ਫਿਰੀ ਆ ਇਹ, ਤੇ ਸਾਨੂੰ ਫਿਰ ਇਹਨੇ ਕੀ ਸਮਝਣਾ ਸੀ ਜਿਹੜੀ ਆ
ਨਹੀਂ ਕਾਹਦੀ ਏਜੰਟ ਆ, ਕੋਈ ਦੱਸਿਆ ਹੋਣਾ ਕਾਹਦੀ ਏਜੰਟ ਆ?
ਏਜੰਟ ਬਣਦੀ ਸੀ ਵੀ ਮੈਂ ਆਹ ਲਾਉਣੀ ਆ, ਵੀਜ਼ੇ ਲਵਾਉਣੀ ਆ।
ਡੀਜੇ ਲਾਉਂਦੀ ਹੈ। ਹੂੰ
ਹਾਂ, ਆ ਇੰਨੀ ਕੁ ਗੱਲ ਇਹ ਅਸੀਂ ਸੁਣੀ ਆ, ਤੇ ਬਾਕੀ ਬਾਅਦ ਵਿੱਚ ਫਿਰ ਉਹ ਗੱਲਾਂ ਬਾਤਾਂ ਕਰਦੀ ਕਰਦੇ ਆ ਮੇਰੇ ਮੁੰਡੇ ਦੇ ਆ ਗਈ ਜ਼ਬਰਦਸਤ। ਸਾਨੂੰ ਨਹੀਂ ਪਤਾ ਇਹਨਾਂ ਦੀ ਕਦੋਂ ਕਦੀ ਗੱਲਬਾਤ ਸੀ, ਕਦੋਂ ਕਦੀ ਨਹੀਂ ਸੀ।
ਨਹੀਂ ਮਾਤਾ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਜ਼ਬਰਦਸਤੀ ਆ ਗਈ, ਜ਼ਬਰਦਸਤੀ ਕੋਈ ਆ ਜਾਊਗਾ ਕਿਸੇ ਦੇ ਘਰੇ? ਜੇ ਮੁੰਡੇ ਦੀ ਗੱਲਬਾਤ ਹੋਊ ਤਾਂ ਫੇਰ ਹੀ ਆਇਆ ਨਾ।
ਹਾਂਜੀ, ਗੱਲਬਾਤ ਮੁੰਡੇ ਦੀ ਤਾਂ ਸੀਗੀ, ਜਾਣੀ ਮੇਰੇ ਘਰ 'ਚ ਤਾਂ ਜ਼ਬਰਦਸਤੀ ਆ ਗਈ ਨਾ।
ਤੁਹਾਡੇ ਘਰ ਜ਼ਬਰਦਸਤੀ ਹੋ ਗਈ, ਤੁਸੀਂ ਉਹਨੂੰ ਘਰ ਦੇ ਵਿੱਚ ਰੱਖਣਾ ਪਸੰਦ ਨਹੀਂ ਕਰਦੇ ਸੀ?
ਹਾਂ, ਨਹੀਂ ਸੀ ਕਰਦੇ,
ਮੁੰਡੇ ਨੇ ਤੁਹਾਡੇ ਨਾਲ ਸਹਿਮਤੀ ਨਹੀਂ ਕਰੀ ਵੀ ਮਾਤਾ ਮੈਂ ਲੈ ਕੇ ਆਉਣਾ?
ਨਹੀਂ ਨਹੀਂ ਕੀਤੀ, ਨਹੀਂ ਕੀਤੀ।
ਨਹੀਂ ਕਰੀ।
ਜਾਣੀ ਸਾਡੀ ਬਿਨ ਬਿਨ ਪੁੱਛੇ ਤੋਂ ਇਹਦੀ ਗੱਲਬਾਤ ਚੱਲਦੀ ਸੀ, ਮੈਂ ਵੜਨ ਨਹੀਂ ਸੀ ਦਿੰਦੀ। ਵੀ ਮੈਂ ਇਹਨੂੰ ਆਂਦੀ ਸੀ ਵੀ ਮੈਂ ਇਹੋ ਜਿਹੀ ਜਨਾਨੀ ਰੱਖ ਨਹੀਂ ਸਕਦੀ ਘਰੇ, ਵੀ ਤੂੰ ਇੰਨਾ ਸੋਹਣਾ ਕੰਮ ਕਰਦਾ ਹੈ ਤੇ ਤੂੰ ਦੂਜਾ ਨਹੀਂ ਇਹੋ ਜਿਹੀਆਂ ਜਨਾਨੀਆਂ ਮਗਰ ਫਿਰਦਾ ਹੈ ਵੀ ਮੈਂ ਸਾਨੂੰ ਇਹੋ ਜਿਹੀ ਜਨਾਨੀ ਪਸੰਦ ਨਹੀਂ। ਜਦੋਂ ਅਸੀਂ ਆਪ ਬੰਦੇ ਭਲੇ ਮਾਨਸ ਆ ਤੇ ਬਾਕੀ ਇੱਜ਼ਤ ਹਯਾ ਵਾਲੇ ਆ, ਤੇ ਮੈਂ ਇਹੋ ਜਿਹੀ ਜਨਾਨੀ ਰੱਖ ਨਹੀਂ ਸਕਦੀ।
ਤੁਹਾਡਾ ਮੁੰਡਾ ਕੀ ਕੰਮ ਕਰਦਾ?
ਮੁੰਡਾ ਮੇਰਾ ਨਾਈ ਦਾ ਕੰਮ ਕਰਦਾ ਹੈ।
ਨਾਈ ਦਾ ਕੰਮ।
ਹਾਂਜੀ।
ਅਹ ਜਿਹੜੀ ਤੁਹਾਡੀ ਦੂਜੀ ਨੂੰਹ ਸੀ, ਇਸ ਮੁੰਡੇ ਦੇ ਘਰ ਵਾਲੀ ਸੀ ਜਿਹੜਾ ਨਾਲ ਬੈਠਾ ਆਪਣੇ, ਉਹ ਵੀ ਘਰੇ ਸੀਗੀ, ਉਹਦੇ ਨਾਲ ਵੀ ਲੜਦੀ ਪਈ ਸੀ?
ਹਾਂਜੀ, ਹਾਂਜੀ ਹਾਂਜੀ, ਉਸੇ ਤੋਂ ਤਾਂ ਲੜਾਈ ਪਈ ਸੀ। ਉਹਨੂੰ ਬਸਣ ਨਹੀਂ ਸੀ ਦਿੰਦੀ, ਆਂਦੀ ਸੀ ਇਹ ਰਹਿਣ ਨਹੀਂ ਦੇਣੀ, ਬਸਣ ਨਹੀਂ ਦੇਣੀ। ਇੱਕ ਨਹੀਂ ਵਿਆਹ, ਦੋ ਮੁੰਡੇ ਦੇ ਵਿਆਹ ਹੋਏ ਆ। ਇੱਕ ਪਹਿਲਾਂ ਇਹ ਬਣ ਬਣ ਕੇ ਆਈ ਆ, ਨਰਸਾਂ ਬਣ ਬਣ ਆਉਂਦੀ ਸੀ ਜਦੋਂ ਮੇਰਾ ਮੁੰਡਾ ਵਿਆਹਿਆ, ਇਹ ਪਹਿਲਾ ਵਿਆਹ ਜਿਹੜਾ ਹੋਇਆ ਹੈ, ਨਰਸਾਂ ਬਣ ਬਣ ਆਉਂਦੀ ਸੀ, ਕਦੇ ਮੁੰਡੇ ਬਣ ਬਣ ਮੁੰਡੇ ਡਾਕਟਰ ਬਣਾ ਬਣਾ ਆਉਂਦੇ ਘੱਲਦੀ ਸੀ, ਕਦੇ ਕੁੜੀਆਂ ਘੱਲ ਦਿੰਦੀ ਸੀ। ਇਹ ਲੱਗੀ ਸੀਗੀ ਵਿੱਕੀ ਵਿੱਕੀ ਡਾਕਟਰ ਵੱਜਦਾ ਸੀ, ਕੀ ਵੱਜਦਾ ਵੱਜਦਾ ਸੀ, ਇਹ ਲੱਗੀ ਸੀ ਕਿਸੇ ਦੇ ਹਸਪੀਟਲ ਦੇ ਵਿੱਚ ਡਾਕਟਰ ਦੇ। ਉਹ ਡਾਕਟਰ ਨੂੰ ਦਿੱਤਾ ਸਿਖਾ ਵੀ ਇਹਨੂੰ ਤੁਸੀਂ ਕਹਦੇ ਵੀ ਇਹਦੇ ਬੱਚਾ ਨਹੀਂ ਹੋਣਾ।
ਜੀ।
ਹਾਂ।
ਇਸ ਮੁੰਡੇ ਨੂੰ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਇਹਨੂੰ ਵਿਆਹ ਨੂੰ ਛੇ ਕੁ ਮਹੀਨੇ ਹੀ ਹੋਈ ਸੀ ਜੀ।
ਛੇ ਮਹੀਨੇ ਹੋਈ ਸੀ।
ਹਾਂ।
ਤੇ ਛੇ ਮਹੀਨੇ ਮਗਰੋਂ ਇਹਦੇ ਘਰ ਵਾਲੇ ਲੜਨ ਲੱਗ ਪਈ ਤੇ ਉਹ ਉੱਠ ਗਈ ਫਿਰ ਛੱਡ ਕੇ ਇਹਨੂੰ?
ਇਹਦੇ ਘਰ ਵਾਲੀ ਉਦੋਂ ਨਰਸਾਂ ਬਣ ਬਣ ਆਉਂਦੀ ਸੀ। ਇਹਦੇ ਘਰ ਵਾਲੀ ਨੂੰ ਪੁੱਛ ਦੱਸ ਕਰ ਕੀਤੀ ਵੀ ਹੁਣ ਤੁਹਾਡੇ ਕੋਲੇ ਕਾਹਦਾ ਲੋਕਾ ਹੈ। ਉਹਦੇ ਇਹਦੇ ਘਰ ਵਾਲੀ ਨੂੰ ਵੀ ਬੁੜੀਆਂ ਵਾਲੇ ਕੋਈ ਹਾਲ ਦੀ ਨਹੀਂ ਸੀ ਕਿ ਵੀ ਮਿਹਨਤ ਨਹੀਂ ਸੀ ਆਉਂਦੀ। ਹੁਣ ਤੁਹਾਡੇ ਤੋਂ ਲੁੱਕ ਕਾਹਦਾ ਹੈ ਬੇਟਾ, ਜਿਹੜੀ ਗੱਲ ਚੱਲੀ ਪਈ। ਇਹ ਫਿਰ ਨਰਸਾਂ ਬਣ ਬਣ ਕੇ ਆਉਂਦੀ ਸੀ, ਕੋਈ ਗੱਲ ਨਹੀਂ ਸੀ ਉਹਨੂੰ, ਜਾਣੀ ਕਿ ਉਹਨੇ ਕਿਤੇ ਕਹਿਤਾ ਹੋਣਾ ਵੀ ਨਹੀਂ ਵੀ ਦਵਾਈ ਬੁਦੂਈ ਖਾਂਦੀ ਬੂਟ ਖਾਂਦੀ ਹੋਊਗੀ। ਇਹ ਕਹਿੰਦੀ ਸੀ ਵੀ ਮੈਂ ਸਕੈਨ ਕਰਾ ਕੇ ਲਿਆਉਂ। ਇਹਨੇ ਗਾਂ ਡਾਕਟਰ ਨੂੰ ਸਿਖਾਤਾ, ਸਕੈਨ ਕਰਵਾਤੀ ਉਹਦੀ, ਉਹ ਵੀ ਇਹਦੇ ਮਗਰ ਲੱਗ ਗਈ। ਮੁੜ ਕੇ ਤੇ ਡਾਕਟਰ ਨੂੰ ਕਹਿੰਦੀ ਵੀ ਇਹ ਤੂੰ ਕਹਦੇ ਵੀ ਇਹਦੇ ਬੱਚਾ ਨਹੀਂ ਹੋਣਾ। ਐਂ ਕਹਿ ਕਹਿ ਕਵਾ ਕੇ ਤੇ ਇਹਨੇ ਰੌਲਾ ਰੂਲਾ ਪਵਾਇਆ, ਪਵਾ ਕੇ ਤੇ ਇਹਨੇ ਘਰੋਂ ਕਢਾਈ ਉਹ ਵੀ। ਹਾਂ।
ਮੁੰਡਾ ਇਹ ਵਸਾਉਣਾ ਚਾਹੁੰਦਾ ਸੀ?
ਹਾਂ, ਅਸੀਂ ਵਸਾਉਣਾ ਚਾਹੁੰਦੇ ਸੀਗੇ, ਅਸੀਂ ਰੱਖਣਾ ਚਾਹੁੰਦੇ ਸੀਗੇ। ਅਸੀਂ ਕਹਿੰਦੇ ਸੀ ਵੀ ਚੱਲ ਜੇ ਇਹਨੂੰ ਬੱਚਾ ਨਾ ਹੋਊਗਾ, ਅਸੀਂ ਕਿਸੇ ਜਵਾਕ ਦਾ ਬੱਚਾ ਲੈ ਲਾਂਗੇ।
ਹੂੰ ਹੂੰ।
ਹਾਂਜੀ।
ਜਿਹੜੇ ਘਰ ਦੇ ਵਿੱਚ ਤੁਸੀਂ ਰਹਿੰਦੇ ਸੀ ਉਹ ਥਾਂ ਕਿੰਨਾ ਸੀ? ਦਸ ਮਰਲੇ ਸੀ, ਪੰਜ ਮਰਲੇ ਸੀ, ਕਿੰਨਾ ਥਾਂ ਸੀ ਉਹ ਤੁਹਾਡਾ?
ਉਹ ਜੀ ਤਿੰਨ ਕੁ ਮਰਲੇ ਹੀ ਆ।
ਤਿੰਨ ਕੁ ਮਰਲੇ ਆ।
ਹਾਂ, ਤਿੰਨ ਮਰਲੇ ਆ।
ਪਿੰਡ ਦੀ ਪੰਚਾਇਤ ਹੁੰਦੀ ਆ, ਪੰਚਾਇਤ ਫੈਸਲਾ ਕਰਦੀ ਹੈ। ਪੰਚਾਇਤ ਨੇ ਇਹ ਨਹੀਂ ਕਿਹਾ ਵੀ ਭਾਈ ਤੇਰੇ ਪਿਓ ਨੇ ਦਿਹਾੜੀਆਂ ਕਰ ਕਰਕੇ ਥਾਂ ਬਣਾਇਆ ਤੇ ਤੂੰ ਤਾਂ ਇਹਨਾਂ ਨੂੰ ਘਰੋਂ ਕਿਉਂ ਕੱਢਦਾ? ਤੂੰ ਕੰਮ ਕਰਨ ਕਰਨ ਵਾਲਾ ਹੈਗਾ ਤੇ ਤੂੰ ਆਪਦਾ ਅੱਡ ਕੋਈ ਕੋਠਾ ਕਿਰਾਏ ਤੇ ਲੈਣਾ, ਤੂੰ ਉੱਥੇ ਰਹਿ ਪਾ। ਤੁਸੀਂ ਗੱਲ ਪੰਚਾਇਤ ਨੂੰ ਨਹੀਂ ਕਹੀ ਇਹ ਗੱਲ?
ਇਹ ਜੀ ਪੰਚਾਇਤਾਂ ਕੋਲੇ ਗੱਲਾਂ ਬਾਤਾਂ ਤਾਂ ਬਹੁਤ ਚੱਲੀਆਂ ਐ, ਪਰ ਇਹ ਇਹ ਕਹਿ ਦਿੰਦਾ ਮੈਂ ਕਰਜ਼ੇ ਚੱਕ ਚੱਕ ਘਰ ਪਾਇਆ, ਕਰਜ਼ਾ ਚੱਕ ਕੇ ਤਾਂ ਘਰ ਤਾਂ ਸਾਰਿਆਂ ਨੇ ਲਾਇਆ ਸੀ ਕਰਜ਼ਾ। ਹੁਣ ਇਹ ਤਾਂ ਵਿਖਾ ਦਿੰਦਾ ਪਰਚੀਆਂ, ਪਰਚੀਆਂ ਸਾਡੇ ਕੋਲੇ ਵੀ ਪਈਆਂ, ਇਹਦੇ ਕੋਲੇ ਪ੍ਰੂਫ ਤਾਂ ਹੁਣ ਇਸੇ ਕੋਲੇ ਹੀ ਐ, ਪ੍ਰੂਫ ਇਹਦੇ ਕੋਲੇ ਆ, ਤੇ ਸਾਨੂੰ ਤਾਂ ਇਹਨੇ ਪ੍ਰੂਫ ਵੀ ਨਹੀਂ ਦਿੱਤੇ। ਤੇ ਬਾਕੀ ਇਹਦਾ ਪਿਓ ਵਿਚਾਰਾ ਕੰਮ ਧੰਦਾ ਕਰਦਾ ਸੀ, ਮੈਂ ਆਪ ਕੰਮ ਕਰਦੀ ਸੀ, ਇਹ ਬੱਚੇ ਕੰਮ ਕਰਦੇ ਸੀ। ਇਹ ਤਾਂ ਸਾਰਾ ਤਿੰਨ ਦੋ ਥਾਂ ਛੋਟਾ ਸੀ, ਇੱਕ ਤਾਂ ਬਾਹਲਾ ਕੰਮ ਕਰਦਾ ਸੀ। ਤਾਂ ਕੰਮ ਇਹ ਤਾਂ ਜਦੋਂ ਇਹਨੇ ਦੁਕਾਨ ਪਾਈ ਸੀ ਐਡਾ ਕੁ, ਜਦੋਂ ਦੀ ਦੁਕਾਨ ਕੀਤੀ ਉਹ ਦੁਕਾਨ 'ਚ ਵੀ ਪੈਸੇ ਮੈਂ ਪਾ ਕੇ ਦਿੱਤੇ, ਅਸੀਂ ਪਾਏ ਆ। ਮੋਟਰਸਾਈਕਲ ਵੀ ਇਹਨੂੰ ਅਸੀਂ ਲੈ ਕੇ ਦਿੱਤਾ ਸੀਗਾ, ਕੁੜੀਆਂ ਦੀ ਸ਼ਗਨ ਸਕੀਮ ਦੇ ਪੈਸੇ ਆਏ ਸੀ, ਉਹ ਮੋਟਰਸਾਈਕਲ ਅਸੀਂ ਲੈ ਕੇ ਦਿੱਤਾ ਇਹਨੂੰ। ਤੇ ਫੇਰ ਬਾਕੀ ਇਹ ਇਹਨਾਂ ਨੇ ਵਿਆਹ ਨਹੀਂ ਕੀਤਾ ਤਿੰਨਾਂ ਭਰਾਵਾਂ ਨੇ ਕੁੜੀਆਂ ਦਾ ਹੈਂ। ਬਾਕੀ ਵੱਡੀ ਕੁੜੀ ਦੀਆਂ ਵਾਲੀਆਂ ਏ, ਆਟੋ ਵਛਾ, ਤੇ ਮੇਰੀ ਜਿਹੜੀਆਂ ਵਿਆਹੀਆਂ ਗੁੱਡੀਆਂ ਉਹਦੀ ਕੁੜੀ ਦੇ ਗਾਂ ਮੇਰੀ ਦੋਹਤੀ ਦੀਆਂ ਵਾਲੀਆਂ ਏ।
ਜਿਹੜੀ ਛੋਟੀ ਕੁੜੀ ਆ ਉਹਦੇ ਟੋਵਸ ਆ, ਉਹਦੇ ਘਰ ਵਾਲਾ ਮਰ ਗਿਆ ਸੀ, ਉਹਦੀ ਸਾਪ ਆ, ਉਹਦੇ ਮੁੰਡੇ ਦੀਆਂ ਨੱਤੀਆਂ, ਇੰਨਾ ਇੰਨਾ ਘਰ ਮੈਂ ਸਾਰਾ ਖਵਾਈ ਬੈਠੀ ਆ।
ਅੱਛਾ।
ਤੇ ਹਜੇ ਇਹ ਘਰ ਦੇ ਵਿੱਚ ਕਹਿ ਦਿੰਦਾ ਵੀ ਘਰ ਮੇਰਾ ਪਾਇਆ। ਘਰ ਤਾਂ ਸਾਰਿਆਂ ਦਾ ਰਲ ਕੇ ਪਾਇਆ, ਇਹਦਾ ਇਕੱਲੇ ਨੇ। ਇਹ ਕਿਹੜਾ ਬਚਪੁਣੇ ਚ ਕਮਾਈ ਕਰਦਾ ਸੀਗਾ?
ਹੂੰ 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 ਹੂੰ
ਅੱਛਾ, ਪਹਿਲਾਂ ਤਾਂ ਪਿਓ ਹੀ ਸੀ, ਪਿਓ ਤੋਂ ਬਾਅਦ ਆ ਮੁੰਡਾ ਸੀ, ਉਹ ਤੋਂ ਬਾਅਦ ਛੋਟੀ ਗੁੱਡੀ ਸੀ। ਇਹ ਕਿਤੇ ਪਹਿਲਾਂ ਦੀ ਕਮਾਈ ਕਰਦਾ ਸੀ? ਕਮਾਈ ਤਾਂ ਅਕਸਰ ਅਸੀਂ ਵੀ ਕਰਦੇ ਸੀ।
ਜੀ ਜੀ। ਮਾਤਾ, ਕਈ ਵਾਰ ਹੁੰਦਾ ਘਰ ਦੇ ਵਿੱਚ ਕਹਿੰਦੇ ਦੋ ਭਾਂਡੇ ਖੜਕਦੇ ਹੁੰਦੇ ਜੇ ਹੋਣ ਤਾਂ ਘਰੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਕਹਿੰਦੇ ਆ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਵੀ ਕਈ ਵਾਰ ਮਿਹਣੇ ਦਿੱਤੇ ਜਾਂਦੇ ਹੋਣ, ਤੂੰ ਨਿਕਲ ਕੇ ਆਈ ਆ, ਤੂੰ ਪਿੱਛੇ ਛੱਡ ਕੇ ਆਈ ਆ। ਕਈ ਵਾਰ ਇਹੋ ਜਿਹੀਆਂ ਗੱਲਾਂ ਬਾਤਾਂ ਹੋਣ, ਫਿਰ ਅਗਲੀ ਜਨਾਨੀ ਨੂੰ ਵੀ ਹਰਕ ਚੜ ਜਾਂਦਾ ਵੀ ਮੈਨੂੰ ਇਹ ਤਾਨੇ ਮਿਹਣੇ ਦਿੰਦੀ ਆ।
ਨਹੀਂ,
ਤੁਹਾਡੇ ਮੁੰਡੇ ਨੂੰ ਵੀ ਹਰਕ ਚੜਦਾ ਹੋਣਾ ਕਿ ਮੇਰੇ ਘਰ ਵਾਲੀ ਆ ਇਹ। ਅਕਸਰ ਜਦੋਂ ਉਹ ਲਿਆਇਆ ਬਣ ਕੇ ਉਹਦੇ ਘਰ ਵਾਲੀ ਗਈ ਕਿ ਮੇਰੇ ਘਰ ਵਾਲੀ ਨੂੰ ਮੇਰੀ ਮਾਂ ਚੰਗਾ ਮੰਦਾ ਬੋਲਦੀ ਆ, ਫਿਰ ਉਹ ਉਹਦੇ ਪਿੱਛੇ ਲੱਗ ਕੇ ਤੁਹਾਨੂੰ ਬੋਲਦਾ ਹੋਵੇ।
ਇਹ ਤਾਂ ਬੇਟਾ ਨਹੀਂ, ਇਹ ਇੰਨੀਆਂ ਗੱਲਾਂ ਤਾਂ ਹੋਈਆਂ ਹੀ ਨਹੀਂ ਜਦੋਂ ਦਾ ਇਹ ਕੰਮ ਚੱਲੀ ਜਾਂਦਾ। ਕੋਈ ਅਸੀਂ ਉਹਨੂੰ ਐ ਨਹੀਂ ਕਿਹਾ ਵੀ ਤੂੰ ਨਿਕਲ ਕੇ ਆਈ ਆ, ਕੋਈ ਅਸੀਂ ਉਹਨੂੰ ਆਏ ਨਹੀਂ ਕਿਹਾ ਵੀ ਤੂੰ ਆਏ ਆਈ ਆ। ਇਹ ਤਾਂ ਲੜਾਈਆਂ ਹੀ ਉਦੋਂ ਤਾਂ ਸ਼ੁਰੂ ਹੋ ਗਈਆਂ, ਸਾਨੂੰ ਤਾਂ ਇੰਨਾ ਮੌਕਾ ਵੀ ਨਹੀਂ ਮਿਲਿਆ ਗਾ ਇੰਨੀਆਂ ਗੱਲਾਂ ਕਰਨ ਦਾ। ਹਾਂ, ਤੇ ਹੁਣ ਜਿਵੇਂ ਉਹ ਮਿਹਣੇ ਦੇਣ ਲੱਗ ਜਾਂਦੀ ਜਦੋਂ ਕਿਤੇ, ਪਹਿਲੀ ਤਾਂ ਗੱਲ ਅਸੀਂ ਉੱਧਰ ਜਾਂਦੇ ਨਹੀਂ, ਜੇ ਕਿਤੇ ਜ਼ਬਰਦਸਤੀ ਆਹ ਜਵਾਕਾਂ ਨੂੰ, ਉਹ ਕੁੜੀ ਗਈ ਆ ਲੋਨ ਚੱਕਣ, ਉਹਦੇ ਮਗਰ ਪੈ ਗਈ। ਉਹ ਸਰ ਨੂੰ ਕਹਿੰਦੀ ਆ ਕਿ ਵੀ ਮੈਂ ਨਹੀਂ ਆਖੇ ਇਹਨਾਂ ਦੀ ਜ਼ਿੰਮੇਵਾਰੀ ਚੱਕਦੀ। ਜੇ ਤਾਂ ਹੁਣ ਉਹਦੇ ਵਿੱਚ ਹੋਵੇ ਜਾਂ ਮੈਂਬਰ ਹੋਵੇ ਜਾਂ ਉਹਦੀ ਆਪਾਂ ਜ਼ਿੰਮੇਵਾਰੀ ਲਈ ਹੋ ਜੇ, ਫੇਰ ਤਾਂ ਕਵੇ। ਉਹ ਵਹੁਟੀ ਆ ਵੇਖ ਹੁਣ ਇੱਥੇ ਵੇਖ ਲਈ ਤੁਸੀਂ, ਉਹ ਬੋਲਣ ਜੋਗੀ ਨਹੀਂ ਵਿਚਾਰੀ, ਉਹ ਡਰ ਗਈ। ਆਹ ਮੁੰਡਾ ਗਿਆ ਤੀਜੇ ਚੌਥੇ ਦਿਨ, ਉਹ ਤਾਂ ਲੂਣ ਮਕਰਾਤਾ, ਤੀਜੇ ਚੌਥੇ ਦਿਨ ਉਹ ਮੁੰਡਾ ਗਿਆ ਘਰ ਵਿਖਾਉਣ।
ਇਹ ਇਹ ਮੁੰਡਾ ਕੀ ਲੱਗਦਾ ਤੁਹਾਡਾ?
ਇਹ ਵੀ ਮੇਰਾ ਮੁੰਡਾ ਹੈ, ਇਹ ਛੋਟਾ ਹੈ ਸਾਰਾ।
ਤਿੰਨ ਮੁੰਡੇ ਤੁਹਾਡੇ, ਕੁੜੀਆਂ ਕਿੰਨੀਆਂ?
ਹਾਂਜੀ। ਕੁੜੀਆਂ ਦੋ ਆ।
ਦੋ ਕੁੜੀਆਂ, ਪੰਜ ਹੈ ਜਵਾਕ ਤੁਹਾਡੇ।
ਹਾਂਜੀ, ਪੰਜ। ਫਿਰ ਇਹ ਜਦੋਂ ਮੁੰਡਾ ਗਿਆ, ਇਹਨੇ ਦੂਰੋਂ ਘਰ ਵਿਖਾਤਾ, ਕਹਿੰਦਾ ਵੀ ਸਰ ਜੀ ਉਹ ਸਾਡਾ ਘਰ। ਚਲੋ ਸਰ ਨੇ ਲੋਨ ਪਾਸ ਕਰਤਾ, ਮੈਂ ਤਾਂ ਕਹਿੰਦੀ ਸਾਬਾਸ਼ ਉਹਦੇ ਜਿਹਨੇ ਬਿਨਾਂ ਦੂਰੋਂ ਘਰ ਵੇਖ। ਮੇਰੇ ਜੇਠ ਦੀ ਨੂੰਹ ਨੇ ਇਹਨੇ ਘੇਰ ਲਿਆ, ਕਹਿੰਦੀ ਹੈ ਕਿ ਬਿੱਲੇ ਕਿ ਮੈਂ ਦੱਸ ਕਿ ਤੇਰਾ ਤੇਰੇ ਲੂਣ ਚ ਕਦੋਂ ਭਾਨੀ ਮਾਰੀ ਐ ਤੇ ਤੂੰ ਕਿ ਮੇਰਾ ਨਾਂ ਲੈਣਾ। ਉਹ ਆਂਦਾ ਭਾਬੀ ਦੱਸ ਮੈਨੂੰ ਕਿਹਨੇ ਕਿਹਾ ਏ। ਇਹ ਆਂਦੀ, ਉਹ ਕਹਿੰਦੀ ਵਹੁਟੀ ਕਹਿੰਦੀ ਕਹਿੰਦੀ ਮੇਰੇ ਜੇਠ ਦੀ ਨੂੰਹ ਕਹਿੰਦੀ ਕਹਿੰਦੀ ਆ ਕਿ ਸਿੰਮੀ ਨੇ ਭਾਨੀ ਮਾਰੀ, ਉਹ ਮੁੰਡੇ ਦੇ ਘਰ ਵਾਲੀ ਦਾ ਨਾਂ ਸਿੰਮੀ ਆ। ਇਹ ਕਹਿੰਦਾ ਵੀ ਮੂੰਹ ਤੇ ਕਰਾ, ਜਿਹਦੇ ਮੂੰਹ ਤੇ ਕਰਾਉਣ ਗਿਆ ਤੇ ਇਹ ਮੁੰਡੇ ਨੂੰ ਗਾਲਾਂ ਦੁੱਪਣਾ, ਕੁੜੀਆਂ ਚਿੜੀਆਂ ਮੇਰੀਆਂ ਦੋਹਤੀਆਂ ਪਾਉਣ ਲੱਗ ਗਈ, ਮੇਰੀਆਂ ਕੁੜੀਆਂ ਪਾਉਣ ਲੱਗ ਗਈ, ਭੈਣਾਂ ਦੀਆਂ ਗਾਲਾਂ ਦੇਣ ਲੱਗ ਗਈ। ਤੁਰੇ ਆਉਂਦੇ ਦੇ ਮਗਰ ਫਿਰ ਚੱਪਲੀਆਂ ਚਲਾਈਆਂ ਇਹਦੇ, ਇਹ ਤੁਰਿਆ ਆ। ਉਹ ਮੁੰਡਾ ਵੀ ਮੇਰਾ ਖੜਾ, ਕਹਿੰਦਾ ਉਹਨੇ ਐਂ ਤਾਂ ਕਿਹਾ ਨਹੀਂ ਵੀ ਤੈਨੂੰ ਤਾਂ ਇਹਨੇ ਕੁਛ ਨਹੀਂ ਕਿਹਾ ਤੇ ਵੀ ਤੇਰਾ ਤਾਂ ਕੰਮ ਹੀ ਨਹੀਂ ਬੋਲਣ ਦਾ ਤੇ ਵੀ ਤੂੰ ਆਪ ਦੀ ਆਪ ਲੜਾਈ ਪਾਉਣੀ ਆ ਉਹਦੇ ਨਾਲ, ਤੇ ਵੀ ਚੱਲ ਉਹਨੇ ਉਹ ਚੁੱਪ ਕਰਕੇ ਤੁਰਿਆ ਜਾਂਦਾ। ਉਲਟਾ ਕਹਿੰਦਾ ਕਿ ਜਾਣਾ ਕਿ ਮੈਂ ਲਫੇੜੇ ਲਾਵਾਂ ਤੇਰੇ, ਇਹ ਕਹਿੰਦਾ ਮਾਰੋ। ਫਿਰ ਤੁਰੇ ਆਉਂਦੇ ਦੇ ਮਗਰ ਇਹਨੇ ਚੱਪਲੀਆਂ ਚਲਾਈਆਂ। ਜਦੋਂ ਚੱਪਲੀਆਂ ਚਲਾਈਆਂ ਤਿੰਨ ਤਿੰਨ ਹੀਲੇ ਕਰਤੇ, ਮੈਂ ਨਹੀਂ ਗਈ। ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਜੇ ਮੈਂ ਜਾ ਵੜੀ ਕੰਮ ਵੱਧਦਾ, ਮੈਂ ਗਈ ਨਹੀਂ। ਮੈਂ ਕੀ ਕੀਤਾ, ਚੁੱਪ ਕਰਕੇ ਤੇ ਮੈਂ ਨਿੰਗਾ ਕੋਲ ਜਾ ਵੜੀ।
ਮੈਂ ਰੋਂਦੀ ਕਲਾਂਦੀ ਨਿੰਗਾ ਕੋਲ ਜਾ ਵੜੀ ਵੀ ਮੈਂ ਬਹੁਤ ਰੋਈ ਵੀ ਜਾਣੀ ਕਿ ਮੈਂ ਕਿਹਾ ਵੀ ਹੁਣ ਸਾਡਾ ਇਹਨਾਂ ਦਾ ਪਿਓ ਮੁੱਕ ਗਿਆ, ਇਹਨਾਂ ਦੇ ਪਿਓ ਨੂੰ ਆਹ ਛੇ ਮ- ਤੇ ਪੰਜ- ਚਾਰ ਪੰਜ ਮਹੀਨੇ ਹੀ ਹੋ ਗਏ ਆ ਮੁੱਕੇ ਨੂੰ, ਵੀ ਉਹ ਮੁੱਕ ਗਿਆ, ਹੁਣ ਜ਼ਬਰਦਸਤੀ ਜਮਾਂ ਹੀ ਕਬਜ਼ਾ ਕਰਦੇ ਘਰ ਤੇ ਸਾਡੇ ਤੇ, ਤੇ ਵੀ ਮੈਂ ਇਹਨਾਂ ਨੂੰ ਕਿੱਥੇ ਰੱਖੂੰਗੀ, ਮੈਂ ਇਹਨਾਂ ਨੂੰ ਕਿੱਥੋਂ ਘਰ ਦੇਵਾਂਗੀ ਤੇ ਮੈਂ ਕਿੱਥੇ, ਮੇਰਾ ਵੀ ਕੀ ਪਤਾ ਉਹ ਤੁਰਿਆ ਫਿਰਦਾ ਮੁੱਕ ਗਿਆ ਤੇ ਮੇਰਾ ਵੀ ਕੀ ਪਤਾ ਹੈ ਵੀ ਮੈਂ ਕਦੋਂ ਮਰ ਜਾਣਾ ਤੇ ਮੇਰੇ ਤਾਂ ਰੋਲਦੇ ਰਹਿ ਜਾਣਗੇ। ਇੱਥੋਂ ਚਾਗਾ ਚੱਕਿਆ ਨਹੀਂ, ਮੈਂ ਚਾਗਾ ਚੱਕਦੀ ਨਹੀਂ ਸੀਗੀ।
ਕੀ ਉਹ ਇਹ ਦੁੱਖ 'ਚ ਹੀ ਮੁੱਕ ਗਿਆ ਉਹ?
ਇਸੇ ਦੁੱਖ 'ਚ ਹੀ ਮੁੱਕਿਆ ਉਹ।
ਹੂੰ
ਹਾਂ, ਬਸ ਉਹਨੂੰ ਆਏ ਹੋ ਗਿਆ ਵੀ ਸਾਨੂੰ ਘਰੋਂ ਕੱਢ ਦਿੱਤਾ ਤੇ ਵੀ ਅਸੀਂ ਰੋਲਦੇ ਫਿਰਦੇ ਆਂ ਤੇ ਵੀ ਮੇਰੇ ਬੱਚੇ ਕਿੱਥੇ ਜਾਣਗੇ।
ਹੂੰ ਹੁਣ ਪਰਿਵਾਰ ਦੇ ਤੁਹਾਨੂੰ ਚਾਰ ਜੀਆਂ ਨੂੰ ਘਰੋਂ ਕੱਢਤਾ?
ਹਾਂਜੀ।
ਘਰ ਤੁਹਾਡਾ?
ਘਰ ਸਾਡਾ।
ਤੁਹਾਡੇ ਨਾਂ ਤੇ ਆ?
ਹਾਂਜੀ, ਮੇਰੇ ਨਾਂ ਤੇ ਹੈ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਵੀ ਘਰ ਸਾਡੇ ਨਾਂ ਤੇ ਆ, ਅਸੀਂ ਇਹਨੂੰ ਬੇਦਖਲ ਕਰ ਰੱਖਿਆ, ਇਹ ਧੱਕੇ ਨਾਲ ਸਾਡੇ ਘਰ ਦੇ ਵਿੱਚ ਬੈਠਾ?
ਹਾਂਜੀ, ਜਦੋਂ ਹੁਣ ਸਾਨੂੰ ਤੇ ਰਿਪੋਰਟ ਦਿੰਦੇ ਆ ਤੇ ਉਦੋਂ ਮੈਂ ਅਸੀਂ ਜਾ ਕੇ ਮੈਂ ਕਹਿੰਨੀ ਆ, ਉਹ ਕਹਿ ਦਿੰਦੇ ਬਿਆਨ ਦੇ ਜੋ, ਬਸ ਅਸੀਂ ਬਿਆਨ ਦੇ ਕੇ ਮੁੜੇ ਆਉਂਦੇ ਵੀ ਮੈਂ ਸਾਡਾ ਕੇਸ ਲੱਗਾ ਵਾ ਇਹਦੇ ਅਮ, ਅਹ, ਦੂਜੇ ਦੇ ਆਪਣੇ ਦੇ ਵਕੀਲ ਦੇ ਕੋਰਟ ਦੇ ਵਿੱਚ।
ਹੂੰ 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 ਜੇ ਜਗ੍ਹਾ ਤੁਸੀਂ ਬੈਠੇ ਇਹ ਧਰਮਸ਼ਾਲਾ?
ਇਹ ਜੀ ਪਤਾ ਹੀ ਨਹੀਂ ਵੀ ਨਾ ਤਾਂ ਸਾਨੂੰ ਪਤਾ ਧਰਮਸ਼ਾਲਾ ਪਤਾ ਨਹੀਂ ਕੀ ਆ ਇਹ, ਅਸੀਂ ਤਾਂ ਬਹਿ ਗਏ ਆ।
ਇੱਥੇ ਤੁਹਾਨੂੰ ਬਹਾਇਆ ਕਿਹਨੇ ਫਿਰ?
ਸਾਨੂੰ ਬਹਾਇਆ ਤਾਂ ਸਰਪੰਚ ਸਾਹਿਬ ਨੇ ਹੀ ਆ।
ਸਰਪੰਚ ਸਾਹਿਬ ਨੇ?
ਹਾਂਜੀ।
ਸਰਪੰਚ ਸਾਹਿਬ ਨੂੰ ਤੁਸੀਂ ਇਹ ਨਹੀਂ ਕਿਹਾ ਵੀ ਸਾਨੂੰ ਤੁਸੀਂ ਸਾਂਝੀ ਜਗ੍ਹਾ ਤੇ ਬਹਾ ਰਹੇ ਹੋ, ਜਿਹੜਾ ਸਾਡਾ ਘਰ ਆ ਸਾਨੂੰ ਉੱਥੇ ਹੀ ਹੱਕ ਦਵਾ ਦਿਓ ਸਾਡਾ ਬਣਦਾ, ਜੇ ਤਿੰਨ ਮਰਲੇ ਆ ਸਾਨੂੰ ਦੋ ਮਰਲੇ ਦਵਾ ਦਿਓ ਬੈਠਣ ਨੂੰ, ਅਸੀਂ ਆਪਦਾ ਘਰ ਤਾਂ ਹੋਊ ਜਿੱਥੇ ਬੈਠਾਂਗੇ। ਇਹ ਗੱਲ ਗੱਲ ਨਹੀਂ ਹੋਈ ਸਰਪੰਚ ਸਾਹਿਬ ਨਾਲ?
ਨਹੀਂ ਜੀ, ਸਰਪੰਚ ਸਾਹਿਬ ਵੀ ਕਿਸੇ ਦਾ ਵੀ ਨਹੀਂ ਪੱਖ ਕਰਦੇ ਉਹ।
ਹੂੰ ਨਹੀਂ, ਸਹੀ ਨੂੰ ਸਹੀ ਗੱਲ ਕਹੀ ਜਾ ਸਕਦੀ ਆ।
ਹਾਂ।
ਸਰਪੰਚ ਨੂੰ ਇਹਦਾ ਪਤਾ ਹੋਣਾ ਵੀ ਇਸ ਬਜ਼ੁਰਗ ਮਾਤਾ ਨੇ, ਤੁਹਾਡੇ ਘਰ ਵਾਲੇ ਨੇ ਮਿਹਨਤਾਂ ਕਰ ਕਰਕੇ, ਦਿਹਾੜੀਆਂ ਕਰ ਕਰਕੇ ਘਰ ਬਣਾਇਆ, ਜਵਾਕਾਂ ਨੂੰ ਵਿਆਹਿਆ।
ਹਾਂਜੀ।
ਇਹ ਤਾਂ ਪਤਾ ਹੀ ਹੁੰਦਾ ਪਿੰਡ 'ਚ।
ਹਾਂਜੀ, ਪਤਾ ਤਾਂ ਹੁੰਦਾ ਹੈ ਤੇ ਪਰ ਹੁਣ ਆਪਾਂ ਅਮ, ਤੁਹਾਨੂੰ ਮੈਂ ਹੁਣ ਕੀ ਦੱਸਾਂ, ਇਹ ਖਬਰ ਦੇ ਵਿੱਚ ਆ ਜਾਊ ਫਿਰ ਸਾਡੇ ਤੇ ਉਦੋਂ ਵੀ ਲੱਗੂਗਾ।
ਜੀ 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 ਜੀ।
ਹਾਂ।
ਇਹ ਤੁਹਾਡੀ ਘਰ ਵਾਲੀ ਤੁਹਾਡੇ ਕਿੰਨਾ ਚਿਰ ਵਸੀ ਹੈ?
ਛੇ ਕੁ ਮਹੀਨੇ ਵਸੀ ਹੈ ਜੀ।
ਛੇ ਮਹੀਨੇ। ਉਹਦੇ ਜਾਣ ਦਾ ਕਾਰਨ ਕੀ ਸੀ?
ਹਾਂਜੀ। ਜਾਣ ਦਾ ਕਾਰਨ ਜੀ ਇਹ ਉਹਨੂੰ ਕੁੱਟਦੇ ਮਾਰਦੇ ਸੀਗੇ, ਕੁੱਟਮਾਰ ਕਰਦੇ ਸੀ ਜੀ। ਮੇਰੇ ਸਾਹਮਣੇ ਹੀ ਮੇਰੇ ਮੂੰਹ ਤੇ ਹੀ ਕਹਿੰਦੇ ਸੀ ਕਿ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਵਸਣ ਨਹੀਂ ਦੇਣਾ ਤੇਰਾ ਘਰ ਜੀ।
ਨਹੀਂ, ਕਿਸੇ ਦੀ ਹਿੰਮਤ ਹੈ ਕਿ ਦੂਜੇ ਦਾ- ਦੂਜਾ ਬੰਦਾ ਤੁਹਾਡੀ ਜਨਾਨੀ ਨੂੰ ਕੁੱਟ ਜੇ? ਜੇ ਤੁਸੀਂ ਹੈਗੇ ਐ, ਤੁਸੀਂ ਲਿਆਂਦੀ ਆ, ਤੁਹਾਡੀ ਜਨਾਨੀ ਆ, ਫਿਰ ਦੂਜੇ ਬੰਦੇ ਦੀ ਕੀ ਹਿੰਮਤ ਆ ਤੁਹਾਡੀ ਜਨਾਨੀ ਨੂੰ ਹੱਥ ਲਾ ਜੇ? ਤੁਸੀਂ ਅੱਗੇ ਕੋਈ ਜਵਾਬ ਨਹੀਂ ਦਿੰਦੇ ਸੀ, ਤੁਹਾਡੀ ਜਨਾਨੀ ਕੁੱਟਦੀ ਸੀ ਉਹ।
ਨਹੀਂ ਜੀ, ਅਸੀਂ ਡਰਦੇ ਹਾਂ ਜੀ, ਸਾਰਾ ਪਿੰਡ ਹੀ ਡਰਦਾ ਉਹਦੇ ਤੋਂ, ਉਸ ਜਨਾਨੀ ਤੋਂ ਜੀ। ਜਨਾਨੀ ਬਦਮਾਸ਼ ਆ ਜੀ, ਤੇ ਅਸੀਂ ਤਾਂ ਡਰਨਾ ਹੀ ਸੀਗਾ ਜੀ। ਹਾਂਜੀ, ਬੰਦੇ ਤੇ ਹੱਥ ਚੱਕ ਲਾਂਗੇ ਜੀ, ਜਨਾਨੀ ਤੇ ਹੱਥ ਚੱਕਾਂਗੇ? ਨਹੀਂ ਚੱਕ ਸਕਦੇ ਜੀ, ਕਾਨੂੰਨ ਆ।
ਜਦੋਂ ਤੁਹਾਡੀ ਕੁੱਟਮਾਰ ਹੁੰਦੀ ਸੀ ਘਰੇ ਤੇ ਤੁਸੀਂ ਆਪਦੀ ਜਨਾਨੀ ਨੂੰ ਅਲੱਗ ਕੋਈ ਕਮਰਾ ਲੈ ਲੈਂਦੇ, ਮਕਾਨ ਲੈ ਲੈਣੇ ਆਪਾਂ ਕਿਰਾਏ ਤੇ, ਚਲੋ ਮੇਰਾ ਘਰ ਵਸ ਜੇ। ਤੁਸੀਂ ਇਹ ਕੋਸ਼ਿਸ਼ ਨਹੀਂ ਕਰੀ ਵੀ ਮੈਂ ਅੱਡ ਰਹਿਣ ਲੱਗ ਪਾ, ਉਹ ਤੋਂ ਵੱਖਰਾ ਹੋ ਜਾ ਪਰਿਵਾਰ ਚੋਂ?
ਜਿਹੜੀ ਗੱਲ ਦੱਸੀ।
ਸਰ ਜੀ ਅਲੱਗ ਕੀ ਰਹਿੰਦੇ ਜੀ, ਉਹ ਤੋਂ ਫਿਰ ਸਾਨੂੰ ਘਰ ਹੀ ਛੱਡਣਾ ਪੈ ਗਿਆ ਜੀ। ਫਿਰ ਉਸ ਤੋਂ ਬਾਅਦ ਉਹ ਵੀ ਕਹਿੰਦੀ ਕਹਿੰਦੀ ਵੀ ਮੈਂ ਕਿਰਾਏ ਤੇ ਨਹੀਂ ਰਹਿਣਾ ਜੀ,
ਹੂੰ ਹੂੰ
ਫਿਰ ਉਹ ਵਾਪਸ ਚਲੀ ਗਈ ਜੀ।
ਹੂੰ ਤੁਹਾਡੇ ਸਹੁਰਾ ਪਰਿਵਾਰ ਨੇ ਸਮਝਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰੀ ਉਹਨੂੰ ਵੀ ਤੁਸੀਂ ਰਹੋ, ਕਿਰਾਏ ਤੇ ਮਕਾਨ ਲੈ ਲਓ, ਘਰ ਵਸ ਜੂਗਾ?
ਹਾਂਜੀ। ਨਹੀਂ ਸਰ, ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਹੋਈ ਜੀ।
ਹੂੰ ਜੀ।
ਜਦੋਂ ਚਲੀ ਗਈ ਬਸ ਉਸ ਤੋਂ ਬਾਅਦ ਕੋਈ ਨਾ ਉਹਨਾਂ ਦੀ ਕਾਲ ਆਈ ਆ ਜੀ, ਨਾ ਕੋਈ ਗੱਲਬਾਤ ਸਾਡੇ ਵਿਚਕਾਰ ਹੋਈ ਆ ਜੀ।
ਭਰਾ ਤੁਹਾਡਾ ਤੁਹਾਡਾ ਦੁਖੀ ਕਿਉਂ ਬਣ ਗਿਆ? ਭਰਾ ਨੇ ਨਹੀਂ ਕਿਹਾ ਵੀ ਤੁਸੀਂ ਭਰਾ ਮੇਰੀ ਮਾਤਾ, ਵੀ ਉਹ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਹੋਈ ਤੁਸੀਂ ਵੀ ਬਾਈ ਆਪਣੀ ਮਾਤਾ ਕਿੱਥੇ ਜਾਊਗੀ, ਬਜ਼ੁਰਗ ਬਾਪੂ ਕਿੱਥੇ ਜਾਊਗਾ, ਅਸੀਂ ਜਾ ਵੜਦੇ ਹਾਂ ਪਰ ਮਾਤਾ ਨੂੰ ਨਾ ਕੱਢ ਤੂੰ ਘਰੋਂ। ਭਰਾ ਨਾਲ ਗੱਲ ਨਹੀਂ ਕਰੀ?
ਭਰਾ ਨੂੰ ਸਮਝਾਉਣ ਵਾਲੇ ਬਹੁਤ ਆ ਜੀ, ਸਾਰੇ ਪਿੰਡ ਨੇ ਸਮਝਾਇਆ ਜੀ, ਪਰ ਉਹ ਜਨਾਨੀ ਮਗਰ ਲੱਗ ਕੇ ਸਾਡੇ ਨਾਲ ਇੰਨਾ ਕੁਛ ਕਰਦਾ ਪਿਆ ਜੀ। ਜ਼ਬਰਦਸਤੀ ਸਾਡੇ ਘਰੇ ਬੈਠੇ ਆ, ਸਟੇ ਆ ਸਾਡੇ ਕੋਲੇ ਘਰ ਦੀ ਜੀ। ਆਹ ਦਰਖਾਸ਼ਾਂ ਇੰਨੀਆਂ ਜਿਹੜੀਆਂ ਅਸੀਂ ਮਹਿਣੇ ਥਾਣੇ ਦਿੱਤੀਆਂ ਜੀ, ਪ੍ਰਸ਼ਾਸਨ ਵੱਲੋਂ ਵੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਕੀ ਕਹਿੰਦਾ ਪ੍ਰਸ਼ਾਸਨ?
ਕੁਛ ਵੀ ਨਹੀਂ ਕਰਦੇ ਜੀ।
ਹੂੰ ਕੀ ਲੱਗਦਾ ਵੀ ਤੁਸੀਂ ਗਰੀਬ ਵਾਲੇ ਤਾਂ ਕਰਕੇ ਨਹੀਂ ਕਾਰਵਾਈ ਹੋ ਰਹੀ?
ਹਾਂਜੀ, ਇਹੀ ਹੋ ਸਕਦਾ ਜੀ।
ਹੂੰ ਜੀ।
ਕੋਈ ਤਕੜਾ ਹੁੰਦਾ ਤਾਂ ਹੁਣ ਨੂੰ ਕਾਰਵਾਈ ਹੋ ਜਾਂਦੀ ਜੀ, ਪਰ ਗਰੀਬ ਆ, ਨਹੀਂ ਸੁਣਵਾਈ ਹੋ ਰਹੀ।
ਹੂੰ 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 ਜੀ ਜੀ।
ਹਾਂਜੀ।
ਤੁਹਾਡਾ ਮੁੰਡਾ ਤਾਂ ਨਹੀਂ ਪਹਿਲਾਂ ਵਿਆਹਿਆ ਸੀ ਮਾਤਾ? ਕੁਆਰਾ ਸੀ ਉਹ ਜਮਾ?
ਹਾਂਜੀ, ਉਹ ਜਮਾਂ ਕੁਆਰਾ ਸੀ।
ਕਈ ਵਾਰ ਮੁੰਡਾ ਵਿਆਹਿਆ ਹੁੰਦਾ ਤੁਹਾਡਾ।
ਨਹੀਂ ਜੀ, ਉਹ ਨਹੀਂ ਵਿਆਹਿਆ ਸੀ, ਉਹ ਕੁਆਰਾ ਸੀ।
ਹੂੰ ਹੂੰ ਉਹ ਕੁਆਰਾ ਸੀ।
ਹਾਂ, ਇਹਨੂੰ ਤਾਂ ਜੀ ਬਹੁਤ ਜ- ਬੰਦਿਆਂ ਨੇ ਇੱਧਰ ਜ਼ਿਮੀਂਦਾਰਾਂ ਨੇ ਵੀ ਕਿਹਾ ਸੀ ਵੀ ਤੂੰ ਕੀ ਲੈਣਾ ਹੈ, ਵੀ ਤੂੰ ਖਹਿੜਾ ਛੱਡ ਦੇ, ਵੀ ਜੇ ਤੂੰ ਅੱਜ ਕਵੇਂ ਨਾ ਤੇਰਾ ਅੱਜ ਵਿਆਹ ਕਰ ਦਿੰਦੇ। ਇਹਨੂੰ ਰਿਸ਼ਤੇ ਬਹੁਤ ਆਉਂਦੇ ਸੀ ਬਹੁਤ।
ਕਿੰਨੀ ਕੁ ਉਮਰ ਸੀ ਤੁਹਾਡੇ ਮੁੰਡੇ ਦੀ ਜਦੋਂ ਲੈ ਕੇ ਆਇਆ ਸੀ ਇਹਨੂੰ?
ਉਮਰ ਛੋਟ ਗਈ ਸੀ, ਐਡੀ ਖਾਸ ਉਮਰ ਤਾਂ ਹੈ ਨਹੀਂ ਇਹਦੀ।
ਤੇ ਉਹ ਕੁੜੀ ਦੀ ਉਮਰ ਕਿੰਨੀ ਕਾ?
ਉਹਦੀ ਉਮਰ ਜ਼ਿਆਦਾ ਹੈ।
ਹੂੰ ਜੀ।
ਹਾਂ, ਉਹ ਤਾਂ ਹੁਣ ਉਹਦਾ ਤਾਂ ਹੁਣ ਐਡਾ ਬੱਚਾ ਹੈ, ਪੰਦਰਾਂ ਸੋਲਾਂ ਸਾਲਾਂ ਦਾ।
ਹੂੰ ਹੂੰ ਤੇ ਫਿਰ ਤੁਹਾਡੇ ਇਸ ਮੁੰਡੇ ਦੇ ਕੁੜੀ ਹੈ ਤੇ ਮੁੰਡਾ?
ਹਾਂ, ਇਹ ਐਸ ਦੇ ਇਹਦੇ ਇਹਦੇ ਕੁੜੀ ਹੈ।
ਨਹੀਂ, ਜਿਹੜਾ ਇੱਥੇ ਤੁਹਾਡੇ ਘਰੇ ਕੁੜੀ, ਇਹਦੇ ਕੁੜੀ ਹੈ ਜੀ।
ਹਾਂ, ਇਹਦੇ ਕੁੜੀ ਹੈ।
ਹੁਣ ਕਿੰਨਾ ਚਿਰ ਹੋ ਗਿਆ ਤੁਹਾਡੇ ਘਰੇ ਵਸਦੀ ਨੂੰ?
ਹਾਂ, ਇਹਨੂੰ ਛੇਵਾਂ ਸਾਲ ਸਾਨੂੰ ਹੋ ਗਿਆ ਨਿਕਲਿਆ ਨੂੰ ਤੇ ਛੇਵਾਂ ਸਾਲ ਹੀ ਇਹਨੂੰ ਹੋ ਗਿਆ।
ਛੇ ਸਾਲ ਹੋ ਗਿਆ ਇਹਨੂੰ।
ਹਾਂਜੀ, ਸਾਨੂੰ ਜੀ ਉਹਦੇ ਕੱਢਣ ਲੱਗ ਗਈ ਇਹ, ਉਹਦੇ ਕੋਲ ਕਲੇਜੇ ਕਰਨ ਲੱਗ ਗਈ ਸਾਡੇ ਨਾਲ।
ਹੂੰ ਹੂੰ ਜੀ ਜੀ ਜੀ।
ਹਾਂ ਹਾਂ।
ਮਾਤਾ ਦੇ ਤਿੰਨ ਮੁੰਡੇ ਆ ਤੇ ਦੋ ਗੁੱਡੀਆਂ। ਮਾਤਾ ਕਹਿੰਦੀ ਆ ਕਿ ਜਿਹੜਾ ਮੇਰਾ ਮੁੰਡਾ ਲਿਆ ਜਨਾਨੀ ਸਾਡੇ ਘਰ ਦੇ ਵਿੱਚ ਰੱਖੀ ਬੈਠਾ, ਮੈਂ ਉਹਨੂੰ ਨੋਹ ਨਹੀਂ ਕਹਿੰਦੀ, ਪਰ ਨੋਹ ਦਾ ਹੁਣ ਕਹਿਣਾ ਹੀ ਪਊਗਾ ਜਦੋਂ ਵਿਆਹ ਕੇ ਚੱਲ ਨਹੀਂ ਲਿਆਇਆ, ਉਹ ਰਿਲੇਸ਼ਨ 'ਚ ਰਹਿ ਰਹੀ ਹੈ। ਉਹਦਾ ਇੱਕ ਬੱਚਾ ਤੇ ਇੱਕ ਉਹਦਾ ਪਿਛਲੇ ਦਾ ਬੱਚਾ। ਘਰ ਦੇ ਵਿੱਚ ਨਾ ਬਣਦੀ ਹੈ। ਵੱਡਾ ਭਰਾ ਪਹਿਲਾਂ ਵਿਆਹਿਆ ਹੁੰਦਾ, ਉਹਨੂੰ ਛੇ ਮਹੀਨੇ ਵਿਆਹੀ ਨੂੰ ਹੁੰਦਾ, ਘਰ ਦੇ ਵਿੱਚ ਕਲੇਸ਼ ਹੁੰਦਾ। ਇਹਨਾਂ ਦੇ ਕਲੇਸ਼ ਤੋਂ ਤੰਗ ਆ ਕੇ ਉਹਦੇ ਘਰ ਵਾਲੀ ਵੀ ਚਲੀ ਜਾਂਦੀ ਹੈ। ਉਸ ਤੋਂ ਬਾਅਦ ਇਹ ਪਰਿਵਾਰ ਉਸ ਘਰੋਂ ਡਰਦਾ ਘਬਰਾਇਆ ਹੋਇਆ ਤੇ ਇੱਥੇ ਆ ਇੱਕ ਸਰਕਾਰੀ ਥਾਂ ਪਿੰਡ ਦਾ, ਇਹ ਨਹੀਂ ਪਤਾ ਸਾਨੂੰ ਕਿ ਇਹ ਧਰਮਸ਼ਾਲਾ ਪੰਚਾਇਤ ਘਰ ਆ ਕੀ ਹੈ, ਤੇ ਹੁਣ ਗਰੀਬ ਪਰਿਵਾਰ ਇੱਥੇ ਜੂਨ ਗੁਜ਼ਾਰਾ ਕਰ ਰਿਹਾ। ਉਸ ਤੋਂ ਬਾਅਦ ਇਸ ਦੁੱਖ ਦੇ ਵਿੱਚ ਇਹਨਾਂ ਦੇ ਪਿਤਾ ਦੀ ਵੀ ਮੌਤ ਹੋ ਜਾਂਦੀ ਹੈ। ਸਾਰਾ ਪਰਿਵਾਰ ਉਸ ਘਰੋਂ ਆਇਆ। ਤਿੰਨ ਕੁ ਮਰਲੇ ਮਾਤਾ ਦੱਸ ਰਹੀ ਹੈ ਕਿ ਸਾਡਾ ਥਾਂ ਆਪਦਾ ਮਿਹਨਤ ਕਰਕੇ ਦਿਹਾੜੀਆਂ ਕਰਕੇ ਬਣਾਇਆ ਹੋਇਆ ਸੀ, ਸਾਡੀ ਨੂੰਹ ਤੇ ਸਾਡੇ ਪੁੱਤ ਨੇ ਸਾਨੂੰ ਘਰੋਂ ਕੱਢਤਾ। ਪਰ ਪੁਲਿਸ ਪ੍ਰਸ਼ਾਸਨ ਨੂੰ ਦਰਖਾਸਤਾਂ ਦਿੱਤੀਆਂ, ਪਰ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਗੱਲ ਨਹੀਂ ਸੁਣਦਾ। ਜਿਹੜਾ ਮੁੰਡਾ ਤੇ ਉਸ ਨੂੰ ਬੇਦਖਲ ਵੀ ਕੀਤਾ ਹੋਇਆ। ਜਦੋਂ ਘਰ ਦੇ ਵਿੱਚ ਆਪਾਂ ਪਰਿਵਾਰ ਦੇ ਮੈਂਬਰ ਨੂੰ ਬੇਦਖਲ ਕਰਦੇ ਹਾਂ, ਉਦੋਂ ਪੁਲਿਸ ਪ੍ਰਸ਼ਾਸਨ ਨੇ ਉਹਦੀ ਗੱਲ ਸੁਣਨੀ ਜ਼ਰੂਰ ਹੁੰਦੀ ਹੈ, ਪਰ ਪੁਲਿਸ ਪ੍ਰਸ਼ਾਸਨ ਗੱਲ ਕਿਉਂ ਨਹੀਂ ਸੁਣਦਾ, ਉਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਵੀ ਕੀ ਕਮੀ ਹੈ, ਪਰਿਵਾਰ ਦੀ ਕਿਉਂ ਨਹੀਂ ਗੱਲ ਸੁਣੀ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੇ ਪੰਜਾਬ ਦੇ ਹਾਲਾਤ ਇਹੋ ਜਿਹੇ ਬਣੇ ਕਿਉਂ ਆ। ਮਾਂ ਪਿਓ ਬਿਰਧ ਹੋ ਜਾਂਦੇ ਆ ਵਿਚਾਰੇ, ਉਹਨਾਂ ਨੂੰ ਘਰਾਂ ਦੇ ਵਿੱਚੋਂ ਕੱਢ ਦਿੱਤੇ ਜਾਂਦੇ ਆ। ਇੱਕ ਸੋਸ਼ਲ ਮੀਡੀਆ ਤੇ ਤੁਸੀਂ ਹੋਰ ਵੀਡੀਓ ਵੇਖੀ ਹੋਣੀ ਆ ਸੁਨਾਮ ਜ਼ਿਲ੍ਹੇ ਦੀ, ਉਹ ਬਜ਼ੁਰਗ ਮਾਤਾ ਤੇ ਬਜ਼ੁਰਗ ਇੱਕ ਜੋੜਾ ਜਿਹੜਾ ਉਹ ਸੜਕਾਂ ਤੇ ਘੁੰਮਦਾ ਫਿਰਦਾ, ਉਹਨਾਂ ਦੀ ਨੂੰਹ ਉਹਨਾਂ ਨੂੰ ਘਰੋਂ ਕੱਢ ਦਿੰਦੀ ਹੈ ਕਿ ਜਿਹੜੀ ਇਹ ਮਾਤਾ ਪਿਤਾ ਸਾਨੂੰ ਪਾਲਦਾ ਹੈ ਕਿ ਸਾਡੇ ਪੁੱਤ ਜਵਾਨ ਹੋਣਗੇ, ਸਾਡੀ ਸੇਵਾ ਕਰਨਗੇ, ਪਰ ਸੇਵਾ ਦੀ ਬਜਾਏ ਉਹ ਘਰਾਂ ਦੇ ਵਿੱਚੋਂ ਕੱਢ ਦਿੰਦੇ ਆ। ਮੁੜ ਕੇ ਇਹਨਾਂ ਮਾਤਾ ਨੂੰ, ਇਹਨਾਂ ਬਜ਼ੁਰਗਾਂ ਨੂੰ ਫਿਰ ਇਹਨਾਂ ਧਰਮਸ਼ਾਲਾ ਦੇ ਵਿੱਚ ਰਹਿ ਕੇ ਆਪਦਾ ਜੂਨ ਗੁਜ਼ਾਰਾ ਕਰਨਾ ਪੈਂਦਾ।